ਦੋਸਤੋ, ਇਸ ਵੀਡੀਓ ਦੇ ਰਾਹੀਂ ਗੱਲ ਕਰਾਂਗੇ Babbu Maan ਅਤੇ Sidhu Moosewala ਦੇ ਨਾਲ ਸੰਬੰਧਿਤ ਦੋ ਦੋ ਨਵੀਆਂ ਅਪਡੇਟਸ ਬਾਰੇ। ਵੀਡੀਓ ਦੇ ਰਾਹੀਂ ਸਾਡੇ ਨਾਲ ਅਖੀਰ ਤੱਕ ਜੁੜੇ ਰਹੋ। ਪਹਿਲਾਂ ਗੱਲ ਕਰ ਲੈਂਦੇ ਹਾਂ ਦੋਸਤੋ Sidhu Moosewala ਦੇ ਬਾਰੇ, ਜਿਨ੍ਹਾਂ ਦਾ ਗਾਣਾ ਰਿਲੀਜ਼ ਹੋ ਰਿਹਾ 30 ਅਗਸਤ ਨੂੰ, ਜਿਸ ਗਾਣੇ ਦਾ ਨਾਮ ਹੋਵੇਗਾ ਅਟੈਚ। ਤੇ ਦੋਸਤੋ, ਇਸ ਗਾਣੇ ਦੇ ਵਿੱਚ ਹੋ ਰਿਹਾ ਇੱਕ ਵੱਡਾ ਕੋਲੈਬ, ਜਿਸ ਦੇ ਵਿੱਚ ਦਿਖਾਈ ਦੇਣਗੇ ਬ੍ਰਿਟਿਸ਼ ਮੂਲ ਦੇ ਮਿਊਜ਼ੀਸ਼ੀਅਨ ਪਹਿਲਦੀਪ ਸਿੰਘ ਸੰਧੂ, ਯਾਨੀ ਕਿ ਸਟੀਲ ਬੈਂਗਲਸ, ਤੇ ਨਾਲ ਉਹਨਾਂ ਦੇ ਹੋਣਗੇ ਫੇਮਸ ਬ੍ਰਿਟਿਸ਼ ਰੈਪਰ ਫਰੈਡੋ। ਵਾਕਈ ਬਹੁਤ ਵੱਡੀ ਕੋਲੈਬ ਹੈ ਤੇ ਸਾਰਿਆਂ ਨੂੰ ਇਸ ਗਾਣੇ ਦੀ ਬਹੁਤ ਉਡੀਕ ਹੈ, ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਹੈ ਕਿ ਕਿੰਨੀ ਕੁ ਉਡੀਕ ਹੈ ਤੁਹਾਨੂੰ ਇਸ ਗਾਣੇ ਦੀ। ਵੀਡੀਓ ਦੇ ਵਿੱਚ ਅੱਗੇ ਵਧਦੇ ਗੱਲ ਕਰਦੇ ਹਾਂ ਮਾਨ ਸਾਹਿਬ ਦੇ ਬਾਰੇ। ਦੋਸਤੋ, ਮਾਨ ਸਾਹਿਬ ਦੇ ਨਾਲ ਜੁੜੀ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦੋਸਤੋ, Babbu Maan ਸਾਹਿਬ ਦੇ YouTube channel Babbu Maan ਉੱਤੇ 4 ਮਿਲੀਅਨਸ ਯਾਨੀ ਕਿ 40 ਲੱਖ ਸਬਸਕ੍ਰਾਈਬਰਸ ਪੂਰੇ ਹੋ ਚੁੱਕੇ ਹਨ। ਤੇ ਦੋਸਤੋ, Babbu Maan ਸਾਹਿਬ ਵੱਲੋਂ ਇਸ ਨਵੇਂ milestone ਨੂੰ ਲੈ ਕੇ ਕੋਈ ਨਵੀਂ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ, ਪਰ ਉਹਨਾਂ ਦੇ ਫੈਨਸ ਵੱਲੋਂ ਇਸ ਖੁਸ਼ੀ ਨੂੰ ਸੋਸ਼ਲ ਮੀਡੀਆ ਦੇ ਉੱਤੇ ਦੱਬ ਕੇ ਸ਼ੇਅਰ ਕੀਤਾ ਜਾ ਰਿਹਾ ਹੈ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਹੈ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਨਾਲ ਲਾਈਕ ਤੇ ਸ਼ੇਅਰ ਵੀ ਜਰੂਰ ਕਰ ਦਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਓ ਤਾਂ ਜੋ ਤੁਹਾਨੂੰ ਇਦਾਂ ਦੀਆਂ ਨਵੀਆਂ ਅਪਡੇਟਸ ਮਿਲਦੀਆਂ ਰਹਿਣ। ਧੰਨਵਾਦ।